ਨਗਰ ਕੌਂਸਲ ਗੁਰਾਇਆਂ ਦੀ ਅੱਜ ਪ੍ਰਧਾਨਗੀ ਦੀ ਚੋਣ ਹੋਈ ਹੈ, ਜਿਹਦੇ ਵਿੱਚ ਹਰਮੇਸ਼ ਲਾਲ ਪ੍ਰਧਾਨ ਬਣੇ ਆ, ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਬਿੱਲਾ ਜੀ ਬਣੇ ਆ ਤੇ ਵਾਈਸ ਪ੍ਰਧਾਨ ਰਾਹੁਲ ਪੁੰਜ ਜੀ ਬਣੇ ਆ। ਰਾਹੁਲ ਪੁੰਜ ਜੀ ਨਾਲ ਤੁਹਾਡੀ ਗੱਲਬਾਤ ਕਰਾਂ ਅਸੀਂ ਗੱਲਬਾਤ ਕਰਾਂਗੇ ਕਿ ਰਾਹੁਲ ਪੁੰਜ ਜੀ, ਅੱਜ ਗੁਰਾਇਆਂ ਪ੍ਰਧਾਨਗੀ ਦੀ ਚੋਣ ਹੋਈ ਹੈ, ਜਿਹਦੇ ਵਿੱਚ ਤੁਹਾਨੂੰ ਵਾਈਸ ਪ੍ਰਧਾਨ ਦੀ ਪੋਸਟ ਮਿਲੀ, ਕੀ ਕਹੋਗੇ?
ਚੈਨਲ ਰਾਹੀਂ ਅ, ਸਾਰੀ ਆਵਾਮ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸਾਰੀ ਤੁਹਾਡੀ ਅ, ਤੁਹਾਡੇ ਜਿਹੜੇ ਸਰੋਤੇ ਹੈਗੇ ਉਹਨਾਂ ਦਾ ਧੰਨਵਾਦ ਕਰਦਾ, ਆਪਣੇ ਨਗਰ ਦਾ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਮੁੱਚੀ ਹਾਈ ਕਮਾਂਡ ਲੀਡਰਸ਼ਿਪ ਲੀਡਰਸ਼ਿਪ ਆ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਨਿਮਾਣੇ ਜਿਹੇ ਦਾਸ ਨੂੰ ਏਡੇ ਵੱਡੇ ਅਹੁਦੇ ਤੇ ਜਾ ਨਿਵਾਜਿਆ। ਤੇ ਸਾਡੀ ਤਾਂ ਪਹਿਲੇ ਹੀ ਜਿਹੜੀ ਇੱਕ ਸਾਡਾ ਤਾਂ ਇੱਕ ਪਹਿਲੇ ਹੀ ਸਲੋਗਨ ਸੀਗਾ ਵੀ ਮੇਰਾ ਵਾਰਡ ਮੇਰਾ ਪਰਿਵਾਰ, ਲੋਕਾਂ ਦਾ ਸੇਵਾਦਾਰ, ਲੋਕਾਂ ਲਈ ਸਮਰਪਿਤ, ਮਤਲਬ ਉੱਤੇ ਕੰਮ ਕਰਨਾ ਹੈਗਾ। ਚਲੋ ਅਹੁਦੇ ਬਣੇ ਹੈਗੇ ਆ, ਇੱਕ ਅਹ, ਮਤਲਬ ਤੁਹਾਨੂੰ ਅਹੁਦੇ ਨਾਲ ਨਿਵਾਜਿਆ ਜਾਂਦਾ ਹੁੰਦਾ, ਪਰ ਇੱਥੇ ਮੈਂ ਸੇਵਾਦਾਰ ਬਣ ਕੇ ਹੀ ਕੰਮ ਕਰਦਾ।
ਅੱਜ ਤੁਹਾਨੂੰ ਹਾਈ ਕਮਾਂਡ ਨੇ ਇਹ ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਬਦੌਲਤ ਤੁਸੀਂ ਅੱਜ ਵਾਈਸ ਪ੍ਰਧਾਨ ਬਣੇ ਆ ਤੇ ਸ਼ਹਿਰ ਦੇ ਜਿਹੜੇ ਵਿਕਾਸ ਦੇ ਕੰਮ ਆ, ਤੁਸੀਂ ਵਾਰਡ ਦੇ ਵਿੱਚ ਇਲੈਕਸ਼ਨ ਦੇ ਦੌਰਾਨ ਕਾਫੀ ਲੋਕਾਂ ਨਾਲ ਵਾਅਦੇ ਕੀਤੇ ਹੋਏ ਵੋਟਰਾਂ ਨਾਲ, ਸ਼ਹਿਰ ਦੇ ਜਿਹੜੇ ਮੁੱਖ ਮੁੱਦੇ ਵੀ ਹੈਗੇ ਆ, ਕਾਫੀ ਮੁੱਦੇ ਹੈਗੇ ਆ, ਤੇ ਉਹਨਾਂ ਨੂੰ ਹੱਲ ਕਰਨ ਦਾ ਕੀ ਭਰੋਸਾ ਦਵਾਉਂਦੇ?
ਜਿਹੜੇ ਤਾਂ ਮੁੱਖ ਮੁੱਦੇ ਸ਼ਹਿਰ ਦੇ, ਜਿਵੇਂ ਪਬਲਿਕ ਟਾਇਲਟ ਦਾ ਹੋ ਗਿਆ, ਇਹ ਸਾਡੇ ਜਿਹਨੀ ਪਹਿਲ ਆਧਾਰ 'ਤੇ ਇੱਕ ਉਹ ਸਾਡਾ ਜਿਹੜਾ ਹੈਗਾ ਮਤਲਬ ਈਸਾਈ ਭਾਈਚਾਰਾ ਹੈ, ਮੁਸਲਿਮ ਭਾਈਚਾਰਾ ਜਿਹੜਾ ਹੈਗਾ, ਇੱਕ ਉਹਨਾਂ ਲਈ ਅਸੀਂ ਜਿਹੜੀ ਹੈਗੀ ਹੈ ਜ਼ਮੀਨ, ਮਤਲਬ ਸਾਡੀ ਜਿਹੜੀ ਹੁਣ ਆਉਣ ਵਾਲਾ ਅੱਗੇ ਸਮਾਂ ਆਉਣਾ, ਉੱਥੇ ਜਦੋਂ ਅਸੀਂ ਸਾਰੇ ਬੈਠਾਂਗੇ, ਉਹਨਾਂ ਲਈ ਜ਼ਮੀਨ ਲੈਣੀ ਅਤੇ ਕਬਰਸਤਾਨ ਦੇ ਲਈ, ਅਤੇ ਇੱਕ ਜਿਹੜਾ ਹੈਗਾ ਅੰਡਰ ਜਾਂ ਓਵਰ ਬ੍ਰਿਜ ਦੀ ਜਿਹੜੀ ਪ੍ਰ ਪ੍ਰਕਿਰਿਆ ਹੈਗੀ ਹੈ, ਉਹਦੇ ਲਈ ਜਾਣੂ ਕਰਾਉਣਾ ਸ਼ਹਿਰ ਨੂੰ ਵੀ ਉਹ ਅਸਲ ਦੇ ਵਿੱਚ ਕਿੱਥੇ ਤੱਕ ਪਹੁੰਚ ਗਈ ਹੈ। ਅਤੇ ਇੱਕ ਜਿਹੜਾ ਸਫਾਈ ਤੁਸੀਂ ਦੇਖਿਆ ਵੀ ਥਾਂ ਥਾਂ 'ਤੇ ਨਾ ਡੰਪ ਮੁਹੱਲਿਆਂ ਦੇ ਵਿੱਚ ਦੇਖੇ ਹੋਣੇ ਤੁਸੀਂ। ਟਾਰਗੇਟ ਇਹੀ ਆ ਵੀ ਮਤਲਬ ਇੱਕ ਜਿਹੜਾ ਜੇ ਅਸੀਂ ਨਮੂਨੇ ਦੇ ਸ਼ਹਿਰ ਦੀ ਗੱਲ ਕਰਦੇ ਨਾ, ਤੇ ਉਹ ਸ਼ਹਿਰ ਹੁਣ ਨਮੂਨੇ ਦਾ ਬਣਾ ਕੇ ਹੀ ਸਾਹ ਲਵਾਂਗੇ। ਇੱਦਾਂ ਨਹੀਂ ਬਈ ਇਕੱਲੇ ਇੱਥੇ ਤੁਹਾਡੇ ਰਾ ਮਾਧਿਅਮ ਰਾਹੀਂ ਲੋਕਾਂ ਨੂੰ ਆ ਦੋ ਚਾਰ ਗੱਲਾਂ ਕਹਿ ਕੇ ਇਹ ਨਹੀਂ ਕੰਮ ਆਪਾਂ ਹੋਣ ਦੇਣਾ, ਕੰਮ ਕਰਕੇ ਹੀ ਦਿਖਾਵਾਂਗੇ।
ਲੋਕ ਚਾਹੁੰਦੇ ਵੀ ਆ ਕਿ ਦਸ ਸੀਟਾਂ ਦਾ ਜਿਹੜਾ ਆਮ ਆਦਮੀ ਪਾਰਟੀ ਨੂੰ ਇਹ ਵੋਟਰਾਂ ਨੇ ਜਿਹੜਾ ਆ ਬਹੁਮਤ ਦਿੱਤਾ ਆ, ਤੇ ਹੁਣ ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਹੈ, ਕੌਂਸਲ ਦੀ ਜ਼ਿੰਮੇਵਾਰੀ ਬਣਦੀ ਆ ਵੀ ਤੁਹਾਡੀ ਆਮ ਆਦਮੀ ਪਾਰਟੀ ਦੀ ਕੌਂਸਲ ਬਣਾਈ ਹੋਈ ਆ ਗੁਰਾਇਆਂ, ਕਿਉਂਕਿ ਕਾਫੀ ਸਮੱਸਿਆਵਾਂ ਨਾਲ ਘਿਰਿਆ ਹੋਇਆ, ਤੇ ਉਹ ਸਮੱਸਿਆਵਾਂ ਦਾ ਹੱਲ ਜਿਹੜਾ ਆ ਉਹ ਜ਼ਰੂਰ ਗੁਰਾਇਆਂ ਵਾਸੀ ਚਾਹੁੰਦੇ ਆ।
ਜੀ, ਪਿੱਛੇ ਇਤਿਹਾਸ ਖੋਲ੍ਹੋ ਪੰਜ ਸਾਲ ਪਹਿਲਾਂ, ਉਦੋਂ ਵੀ ਲੋਕਾਂ ਨੇ ਦਸ ਸੀਟਾਂ ਕਾਂਗਰਸ ਪਾਰਟੀ ਨੂੰ ਜਿਤਾਈਆਂ ਸੀ, ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਸੀ। ਉਹੀ ਜ਼ਿੰਮੇਵਾਰੀ ਸਾਨੂੰ ਮਿਲੀ ਹੈ ਦਸ ਸੀਟਾਂ ਦੀ।
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸਾਡੇ ਕੌਂਸਲਰ ਸਾਹਿਬਾਨ ਤੇ ਸਪੈਸ਼ਲੀ ਸਾਡੇ ਹਲਕੇ ਦੀ ਜਿਹੜੀ ਨੁਮਾਇੰਦਗੀ ਕਰ ਰਹੇ ਸਾਡੇ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ, ਉਹਨਾਂ ਨੂੰ ਮੈਂ ਗੁਹਾਰ ਵੀ ਲਾਊਂਗਾ, ਮੈਨੂੰ ਮਿੰਨਤ ਵੀ ਕਰੂੰਗਾ ਵੀ ਸਾਨੂੰ ਜਿੰਨਾ ਫਤਵਾ ਲੋਕਾਂ ਨੇ ਦਿੱਤਾ, ਅਸੀਂ ਵੱਧ ਕਰਕੇ ਮੋੜੀਏ ਉਹਨਾਂ ਨੂੰ। ਜਿਹੜੇ ਆ ਵਾਅਦੇ ਕੀਤੇ ਆ, ਉਹ ਕੇਵਲ ਵਾਅਦਿਆਂ ਦੇ ਰੂਪ ਦੇ ਵਿੱਚ ਨਾ, ਜਿਹੜਾ ਦੋ ਸਾਲ ਜਿਹੜੇ ਹੈਗੇ ਆ, ਰਾਈਟ, ਅਸੀਂ ਸ਼ਹਿਰ ਨੂੰ ਕਰਕੇ ਦਿਖਾਈਏ ਵੀ ਪੰਜ ਸਾਲ ਦਾ ਪੀਰੀਅਡ ਜਿਹੜਾ ਨਾ, ਕੰਮ ਹੀ ਇੰਨੇ ਕਰ ਦਈਏ ਦੋ ਸਾਲਾਂ ਦੇ ਵਿੱਚ ਵੀ ਲੋਕੀ ਆਪ ਕਹਿਣ ਯਾਰ ਵੀ ਇਹ ਸਾਨੂੰ ਜਿਹੜੇ ਬੰਦੇ ਚੁਣੇ ਆ, ਇਹੀ ਬੰਦੇ ਸਾਨੂੰ ਚਾਹੀਦੇ।
ਇਹ ਆ ਮੇਰੇ ਨਾਲ ਰਾਹੁਲ ਪੁੰਜੀ, ਜਿਨ੍ਹਾਂ ਨੇ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਵਾਈਸ ਪ੍ਰਧਾਨ ਦਾ ਅਹੁਦਾ ਦਿੱਤਾ ਆ, ਤੇ ਇਹਨਾਂ ਦਾ ਮੰਨਣਾ ਆ ਕਿ ਇਹਨਾਂ ਦਾ ਕਹਿਣਾ ਆ ਕਿ ਅਸੀਂ ਗੱਲੀ ਬਾਤੀ ਨਹੀਂ, ਅਸੀਂ ਜਿਹੜੇ ਕੰਮ ਆ ਉਹ ਕਰਕੇ ਦਿਖਾਵਾਂਗੇ ਸ਼ਹਿਰ ਵਾਸੀਆਂ ਨੂੰ। ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਇਹਨਾਂ ਦੀ ਪਲੇਠੀ ਮੀਟਿੰਗ ਹੁੰਦੀ ਆ, ਉਹਦੇ ਉਸ ਵਿੱਚ ਗ੍ਰਾਂ ਦੇ ਵਿਕਾਸ ਦੇ ਕਿਹੜੇ ਮਤੇ ਪੈਂਦੇ ਆ ਤੇ ਕਿਹੜੇ ਕੰਮ ਹੁੰਦੇ ਆ, ਇਹ ਵੇ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। Chetna Channel ਲਈ ਪ੍ਰਦੀਪ ਰਾਜਾ।